ਅਸੀਂ ਸਾਰਿਆਂ ਨੇ ਅਰਦਾਸ ਦੇਖੀ, ਫਿਰ ਅਰਦਾਸ ਕਰਾਂ ਦੇਖੀ ਤੇ ਹੁਣ ਇਸ ਦੀ ਤੀਸਰੀ ਪੌੜੀ, ਯਾਨੀ ਕਿ ਤੀਸਰੀ ਕਹਿ ਲਈਏ ਕੜੀ ਜਿਹੜੀ ਹੈ, ਉਹ ਹੁਣ ਬਹੁਤ ਹੀ ਜਲਦ ਜਿਹੜੀ ਹੈ Punjab ਦੇ ਲੋਕ ਜਿਹੜੇ ਨੇ ਦੇਖ ਪਾਣਗੇ, ਅਰਦਾਸ ਸਰਬੱਤ ਦੇ ਭਲੇ ਦੀ। ਅਕਸਰ ਇਸ ਫਿਲਮ ਦੇ ਵਿੱਚ ਇੱਕ ਸੂਤਰਧਾਰ ਨੂੰ ਦੇਖਿਆ ਗਿਆ। ਹਾਲਾਂਕਿ ਸੂਤਰਧਾਰ ਦੀ ਜੇ ਗੱਲ ਕਰੀਏ ਤਾਂ ਥੀਏਟਰ 'ਚ ਦੇਖਿਆ ਜਾਂਦਾ, ਪਰ ਫਿਲਮ ਦੇ ਵਿੱਚ ਸੂਤਰਧਾਰ ਦਾ ਕਿਰਦਾਰ ਨਿਭਾਉਣ ਵਾਲੇ ਗੁਰਪ੍ਰੀਤ ਘੁੱਗੀ ਸਾਡਾ ਨੂੰ।
ਬਹੁਤ ਟਫ ਔਰ ਚੈਲੰਜਿੰਗ ਹੁੰਦਾ, ਕਿਉਂਕਿ ਜਿਹੜਾ ਸੂਤਰਧਾਰ ਹੈ, ਇਹ ਸ਼ਬਦ ਜਿਹੜਾ ਫਿਲਮ ਦੇ ਨਾਲ ਜਾਂਦਾ ਹੀ ਨਹੀਂ। ਇਹ ਮੇਕਰ ਦੀ ਖੂਬਸੂਰਤੀ ਹੁੰਦੀ ਹੈ। ਬਚਪਨ ਤੋਂ ਲੈ ਕੇ ਅੱਜ ਤੱਕ ਮਹਾਨ ਲੋਕਾਂ ਨੂੰ ਸੁਣਿਆ, ਸਮਝਿਆ ਔਰ ਸੰਗਤ ਕੀਤੀ ਹੈ। ਕੁਝ ਖਾਸ ਚੀਜ਼ਾਂ ਨੇ ਤੁਹਾਡੇ ਅੰਦਰ ਆਪਣੇ ਆਪ ਧਾਰਨ ਹੋ ਜਾਂਦੀਆਂ ਨੇ।
ਅਸੀਂ ਸਾਰਿਆਂ ਨੇ ਅਰਦਾਸ ਦੇਖੀ, ਫਿਰ ਅਰਦਾਸ ਕਰਾਂ ਦੇਖੀ ਤੇ ਹੁਣ ਇਸ ਦੀ ਤੀਸਰੀ ਪੌੜੀ, ਯਾਨੀ ਕਿ ਤੀਸਰੀ ਕਹਿ ਲਈਏ ਕੜੀ ਜਿਹੜੀ ਹੈ, ਉਹ ਹੁਣ ਬਹੁਤ ਹੀ ਜਲਦ ਜਿਹੜੀ ਹੈ Punjab ਦੇ ਲੋਕ ਜਿਹੜੇ ਨੇ ਦੇਖ ਪਾਣਗੇ, ਅਰਦਾਸ ਸਰਬੱਤ ਦੇ ਭਲੇ ਦੀ। ਪਹਿਲਾਂ ਅਰਦਾਸ ਹੋਈ, ਉਸ ਤੋਂ ਬਾਅਦ ਅਰਦਾਸ ਕਰਾਂ ਹੋਈ, ਹੁਣ ਅਰਦਾਸ ਸਰਬੱਤ ਦੇ ਭਲੇ ਦੀ ਹੋ ਰਹੀ ਹੈ। ਔਰ ਅਕਸਰ ਇਸ ਫਿਲਮ ਦੇ ਵਿੱਚ ਇੱਕ ਸੂਤਰਧਾਰ ਨੂੰ ਦੇਖਿਆ ਗਿਆ। ਹਾਲਾਂਕਿ ਸੂਤਰਧਾਰ ਦੀ ਜੇ ਗੱਲ ਕਰੀਏ ਤਾਂ ਥੀਏਟਰ 'ਚ ਦੇਖਿਆ ਜਾਂਦਾ, ਪਰ ਫਿਲਮ ਦੇ ਵਿੱਚ ਸੂਤਰਧਾਰ ਦਾ ਕਿਰਦਾਰ ਨਿਭਾਉਣ ਵਾਲੇ ਗੁਰਪ੍ਰੀਤ ਘੁੱਗੀ ਸਾਡਾ ਨੂੰ। ਘੁੱਗੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਔਰ ਸਭ ਤੋਂ ਪਹਿਲਾਂ ਤਾਂ ਵਧਾਈਆਂ ਕਿ ਤੀਸਰੀ ਵਾਰ ਤੁਹਾਨੂੰ, ਹਾਲਾਂਕਿ ਜਿੱਦਾਂ ਆਪਾਂ ਪਹਿਲਾਂ ਵੀ ਡਿਸਕਸ ਕੀਤਾ ਕਿ ਸੂਤਰਧਾਰ ਸਿਨੇਮ ਕਹਿ ਲਈਏ ਕਿ ਥੀਏਟਰ ਦਾ ਸ਼ਬਦ ਹੈ, ਪਰ ਫਿਰ ਤੀਸਰੀ ਵਾਰ ਸਿਨੇਮੇ 'ਚ ਸੂਤਰਧਾਰ ਦਾ ਤੁਹਾਨੂੰ ਇੱਕ ਰੋਲ ਅਦਾ ਕਰਨ ਦਾ ਮੌਕਾ ਮਿਲ ਰਿਹਾ। ਕਿੱਦਾਂ ਦੇਖਦੇ ਹੋ ਇਸ ਰੋਲ ਨੂੰ ਖਾਸ?
ਇਹ ਬਹੁਤ ਟਫ ਔਰ ਚੈਲੰਜਿੰਗ ਹੁੰਦਾ, ਕਿਉਂਕਿ ਜਿਹੜਾ ਸੂਤਰਧਾਰ ਹੈ, ਇਹ ਸ਼ਬਦ ਜਿਹੜਾ ਫਿਲਮ ਦੇ ਨਾਲ ਜਾਂਦਾ ਹੀ ਨਹੀਂ ਔਰ ਲੋਕੀ ਸੂਤਰਧਾਰ ਨੂੰ ਦੋ ਘੰਟੇ ਦੀ ਫਿਲਮ 'ਚ ਦੇਖਣਾ ਨਹੀਂ ਚਾਹੁੰਦੇ। ਇਹ ਮੇਕਰ ਦੀ ਖੂਬਸੂਰਤੀ ਹੁੰਦੀ ਹੈ ਜਾਂ ਜਦੋਂ ਪਰਫਾਰਮੈਂਸ ਪਰਮਾਤਮਾ ਤੁਹਾਡੇ ਕੋਲੋਂ ਚੰਗੀ ਕਰਵਾ ਲੈਣ ਕਿ ਤੁਸੀਂ ਬਤੌਰ ਸੂਤਰਧਾਰ ਕੰਮ ਕਰਦੇ ਕਰਦੇ ਲੋਕਾਂ ਨੂੰ ਸੂਤਰਧਾਰ ਨਹੀਂ ਲੱਗ ਰਹੇ, ਕਿਰਦ ਮਤਲਬ ਇੱਕ ਕਿਰਦਾਰ ਲੱਗ ਰਹੇ ਹੋ ਜਿਹੜਾ ਸਾਰੇ ਕਿਰਦਾਰਾਂ ਨਾਲ ਜੁੜਿਆ ਹੋਇਆ। ਅਰਦਾਸ ਦੇ ਵਿੱਚ ਮਾਸਟਰ ਗੁਰਮੁਖ ਸਿੰਘ ਅਸਲ 'ਚ ਸੂਤਰਧਾਰ ਹੀ ਸੀ। ਜਿਹੜਾ ਮੈਜਿਕ ਸਿੰਘ ਸੀ ਅਰਦਾਸ ਕਰਾਂ 'ਚ, ਅਸਲ 'ਚ ਸੂਤਰਧਾਰ ਸੀ ਔਰ ਇਹਦੇ ਵਿੱਚ ਵੀ ਗੁਰਮੁਖ ਸਿੰਘ ਅਰਦਾਸ ਸਰਬੱਤ ਦੇ ਭਲੇ ਦੇ ਵਿੱਚ ਸੂਤਰਧਾਰ ਹੀ ਹੈ, ਪਰ ਸਾਰਿਆਂ ਨੂੰ ਆਪਣੇ ਘਰ ਦਾ ਕਿਰਦਾਰ ਲੱਗੇਗਾ, ਸਭ ਜੀਆਂ ਨਾਲ ਜੁੜਿਆ ਇੱਕ ਪਾਤਰ ਲੱਗੇਗਾ। ਇਹ ਉਸ ਕਿਰਦਾਰ ਦੀ ਖੂਬਸੂਰਤੀ ਹੈ।
ਘੁੱਗੀ ਸਾਹਿਬ, ਸਭ ਤੋਂ ਵੱਡਾ ਸਵਾਲ ਇੱਥੇ ਇਹ ਆਉਂਦਾ ਕਿ ਗੁਰੂ ਦੀ ਬਾਣੀ ਕਹਿੰਦੇ ਨੇ ਇਸ ਦਾ ਉਚਾਰਨ ਹੀ ਬਹੁਤ ਔਖਾ ਹੈ, ਹਰ ਕੋਈ ਇਸ ਦਾ ਉਚਾਰਨ ਨਹੀਂ ਕਰ ਪਾਉਂਦਾ, ਪਰ ਇਸ ਫਿਲਮ ਦੇ ਵਿੱਚ ਲਗਾਤਾਰ ਜਿੱਥੇ ਤੁਸੀਂ ਗੁਰੂ ਦੀ ਬਾਣੀ ਦੇ ਨਾਲ ਜੋੜਦੇ ਹੋ, ਲੋਕ ਜੁੜਦੇ ਨੇ ਔਰ ਤੁਹਾਡੇ ਲਈ ਵੀ ਕਿਤੇ ਨਾ ਕਿਤੇ ਵੱਡਾ ਚੈਲੰਜ ਜ਼ਰੂਰ ਲਿਆ ਰਿਹਾ ਹੋਵੇਗਾ, ਕਿਉਂਕਿ ਹਾਲਾਂਕਿ ਗੁਰੂ ਕੇ ਸਿੱਖ ਨੂੰ ਕਹਿੰਦੇ ਬਾਣੀ ਦਾ ਉਚਾਰਨ, ਬਾਣੀ ਜਿਹੜੀ ਉਹ ਆਪਣੇ ਆਪ ਕੰਠ ਹੋ ਜਾਂਦੀ ਹੈ, ਪਰ ਇਹ ਲੱਗਦਾ ਇਹ ਵੀ ਇੱਕ ਵੱਡਾ ਚੈਲੰਜ ਹੁੰਦਾ ਹੋਵੇਗਾ।
ਇਹ ਸਭ ਤੋਂ ਪਹਿਲਾਂ ਤਾਂ ਸਤਿਗੁਰੂ ਦੀ ਆਪੇ ਕਰਾਉਂਦੇ ਨੇ ਔਰ ਦੂਜੀ ਗੱਲ ਹੈ ਕਿ ਬਚਪਨ ਤੋਂ ਲੈ ਕੇ ਅੱਜ ਤੱਕ ਮਹਾਨ ਲੋਕਾਂ ਨੂੰ ਸੁਣਿਆ, ਸਮਝਿਆ ਔਰ ਸੰਗਤ ਕੀਤੀ ਹੈ ਔਰ ਕਿਤੇ ਨਾ ਕਿਤੇ ਉਹ ਜਿਹੜੀਆਂ ਕੁਝ ਖਾਸ ਚੀਜ਼ਾਂ ਨੇ ਤੁਹਾਡੇ ਅੰਦਰ ਆਪਣੇ ਆਪ ਧਾਰਨ ਹੋ ਜਾਂਦੀਆਂ ਨੇ ਕਿ ਤੁਸੀਂ ਉਹਨਾਂ ਨੂੰ ਸਮਝਦੇ ਹੋਏ ਅੱਗੇ ਚੱਲਦੇ ਹੋ। ਅੱਜ ਤੱਕ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ, ਕਦੇ ਕਿਸੇ ਲਫ਼ਜ਼ ਦਾ ਵਾਧਾ ਘਾਟਾ ਨਹੀਂ ਕਦੇ ਹੋਇਆ ਤੇ ਅੱਗੋਂ ਵੀ ਮਹਾਰਾਜ ਸਤਿਗੁਰੂ ਮਿਹਰ ਕਰਨ ਕਿ ਕੋਈ ਹੋਵੇ ਨਾ। ਫਿਰ ਵੀ ਸਾਡੀ ਅਰਦਾਸ ਹਮੇਸ਼ਾ ਇੱਥੇ ਹੀ ਖਤਮ ਹੁੰਦੀ ਆ ਕੇ ਕਿ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਫਿਰ ਵੀ ਕਦੇ ਹੋਵੇ ਤੇ ਸਤਿਗੁਰੂ ਆਪ ਮਿਹਰ ਕਰਨ ਵਾਲੇ ਨੇ ਜੀ।
ਕਿੱਦਾਂ ਦੇਖੀਏ, ਪਹਿਲੀ ਅਰਦਾਸ ਜਿਹੜੀ ਮੂਵੀ ਆਈ ਸੀਗੀ, ਉਹ ਮੂਵੀ ਪੂਰੀ Punjab 'ਚ ਸ਼ੂਟ ਹੋਈ, ਦੂਸਰੀ ਮੂਵੀ ਬਾਹਰਲੇ ਮੁਲਕ ਜਾ ਕੇ ਸ਼ੂਟ ਹੋਈ। ਇਸ ਮੂਵੀ ਦੇ ਵਿੱਚ ਕੀ ਸਾਨੂੰ ਬਾਹਰਲੇ ਮੁਲਕ ਦਾ ਟੱਚ ਦਿਖੇਗਾ, ਇਹ ਵੀ ਸਾਰੀ Punjab ਜਾਂ ਭਾਰਤ ਦੇ ਵਿੱਚ ਸ਼ੂਟ ਹੋਈ?
ਇਹ Punjab ਦੇ ਵਿੱਚ ਔਰ Punjab ਤੋਂ ਬਾਹਰ ਭਾਰਤ ਦੇ ਹੋਰ ਸਾਰੇ ਹਿੱਸਿਆਂ ਦੇ ਵਿੱਚ ਸ਼ੂਟ ਹੁੰਦੀ ਹੋਈ ਆਖਰ ਤੇ ਤੁਹਾਨੂੰ ਲੈ ਕੇ ਜਾਂਦੀ ਹੈ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਜਿਹੜੀ ਮੈਨੂੰ ਲੱਗਦਾ ਕਿ ਸ਼ਾਇਦ ਲੋਕਾਂ ਨੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਨੂੰ ਅੰਦਰੋਂ ਸਕਰੀਨ ਤੇ ਪਹਿਲੀ ਵਾਰੀ ਵੇਖਣਾ, ਔਰ ਇਹ ਲੋਕਾਂ ਲਈ ਇੱਕ ਬੜੀ ਵੱਡੀ ਗੱਲ ਹੋਏਗੀ ਜਿਹੜੇ ਲੋਕ ਕਦੇ ਉੱਥੇ ਜਾ ਨਹੀਂ ਸਕੇ ਜਾਂ ਕਈ ਫੋਰਨ 'ਚ ਬੈਠੇ ਜਿਨ੍ਹਾਂ ਦੀ ਮਜਬੂਰੀ ਜਾ ਹੀ ਨਹੀਂ ਸਕਦੇ।
ਜੀ,
ਸੋ ਮੈਨੂੰ ਲੱਗਦਾ ਕਿ ਇੱਕ ਇਹ ਵੀ ਇੱਕ ਬਹੁਤ ਅੱਛਾ ਉਹਨਾਂ ਨੂੰ ਲੱਗੇਗਾ ਸਕਰੀਨ ਤੇ ਦਰਸ਼ਨ ਕਰਕੇ ਸਤਿਗੁਰਾਂ ਦੀ ਉਸ ਧਰਤੀ ਤੇ ਜੀ।
ਹਰ ਜ਼ਿੰਦਗੀ ਦੇ ਵਿੱਚ ਸ਼ਾਇਦ ਤੁਹਾਡੇ ਵਰਗਾ ਕੋਈ ਸੂਤਰਧਾਰ ਨਹੀਂ ਹੁੰਦਾ, ਉਹਨਾਂ ਲੋਕਾਂ ਦੇ ਲਈ ਕੀ ਸੰਦੇਸ਼ ਮੂਵੀ ਲੈ ਕੇ ਆਏਗੀ? ਕਿਉਂਕਿ ਅਕਸਰ ਦੇਖਿਆ ਜਾਂਦਾ ਕਿ ਫਿਲਮ ਦੇ ਵਿੱਚ ਤਾਂ ਸੂਤਰਧਾਰ ਬਣ ਕੇ ਤੁਸੀਂ ਉਹਨਾਂ ਨੂੰ ਮੋਟੀਵੇਟ ਕਰ ਦਿੰਦੇ ਹੋ, ਪਰ ਫਿਲਮ ਤੋਂ ਬਾਹਰ ਕਿੱਦਾਂ ਦੇਖਿਆ ਜਾਵੇ ਇਸ ਚੀਜ਼ ਨੂੰ?
ਬਿਲਕੁਲ ਸੂਤਰਧਾਰ ਹੁੰਦੇ ਨੇ, ਕਈ ਵਾਰੀ ਅਸੀਂ ਲੱਭ ਨਹੀਂ ਪਾਉਂਦੇ ਉਹਨਾਂ ਨੂੰ, ਸਾਡੇ ਕੋਲੋਂ ਹੋ ਕੇ ਨਿਕਲ ਜਾਂਦੇ ਨੇ, ਸਾਨੂੰ ਟੱਚ ਕਰਕੇ ਚਲੇ ਜਾਂਦੇ, ਅਸੀਂ ਉਹਨਾਂ ਦੀ ਉਦੋਂ ਕਦਰ ਨਹੀਂ ਕਰਦੇ ਜਾਂ ਅਸੀਂ ਉਹਨਾਂ ਨਾਲ ਆਪਣਾ ਸੰਬੰਧ ਨਹੀਂ ਕਾਇਮ ਕਰ ਪਾਉਂਦੇ। ਸੋ ਮੇਰੀ ਰਿਕੁਐਸਟ ਹੈ ਕਿ ਜ਼ਿੰਦਗੀ 'ਚ ਜਿੱਥੇ ਵੀ ਕੋਈ ਚੰਗਾ ਸੂਤਰਧਾਰ, ਕੋਈ ਚੰਗਾ ਮੈਂਟੋਰ ਮਿਲੇ ਤਾਂ ਉਹਨੂੰ ਜ਼ਰੂਰ ਜ਼ਿੰਦਗੀ 'ਚ ਸ਼ਾਮਿਲ ਕਰਨਾ ਚਾਹੀਦਾ। ਮੈਂ ਵੀ ਜ਼ਿੰਦਗੀ 'ਚ ਬਹੁਤ ਸਾਰੇ ਲੋਕਾਂ ਤੋਂ, ਵੱਡਿਆਂ ਤੋਂ ਬਹੁਤ ਕੁਝ ਸਿੱਖਿਆ। ਸੋ ਮੈਨੂੰ ਲੱਗਦਾ ਕਿ ਸੂਤਰਧਾਰ ਜੇ ਕੋਈ ਵੀ ਨਾ ਤੁਹਾਡੇ ਕੋਲ ਹੋਵੇ ਤੇ ਗੁਰੂ ਗ੍ਰੰਥ ਸਾਹਿਬ ਆਪਣੇ ਆਪ 'ਚ ਸੂਤਰਧਾਰ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਸੂਤਰਧਾਰ ਇਸ ਬ੍ਰਹਿਮੰਡ ਦਾ ਹੋਰ ਕੋਈ ਨਹੀਂ। ਸੋ ਉਹਨਾਂ ਦੀ ਸ਼ਰਨ 'ਚ, ਓਟ ਆਸਰੇ 'ਚ ਬਹੁਤ ਕੁਝ ਸਿੱਖਣ ਨੂੰ ਮਿਲੇਗਾ।
ਗੁਰਪ੍ਰੀਤ ਘੁੱਗੀ ਲਈ ਅਰਦਾਸ ਦੀ ਕੀ ਮਹੱਤਤਾ?
ਜੋ ਮੇਰੇ ਜੀਵਨ ਦੇ ਵਿੱਚ ਅਰਦਾਸ ਦੀ ਮਹੱਤਤਾ ਹੈ, ਉਹ ਇਸ ਫਿਲਮ ਦੀ ਵੀ ਮੇਰੇ ਲਈ ਮਹੱਤਤਾ, ਕਿਉਂਕਿ ਅਰਦਾਸ ਵਿੱਚ ਵੀ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਹਾਂ। ਜਦੋਂ ਵੀ ਜਾਂਦੇ ਹਾਂ ਗੁਰੂ ਸਾਹਿਬ ਕੋਲ, ਜੇ ਆਪਣੇ ਲਈ ਇਕੱਲੇ ਲਈ ਮੰਗਾਂਗੇ, ਸਤਿਗੁਰੂ ਸੱਚੇ ਪਾਤਸ਼ਾਹ ਨੂੰ ਸੈਲਫਿਸ਼ ਲੱਗਾਂਗੇ ਕਿ ਅਸੀਂ ਸ਼ਾਇਦ ਸਿਰਫ ਉੱਥੇ ਮੰਗਣ ਹੀ ਜਾਂਦੇ ਹਾਂ, ਪਰ ਸਤਿਗੁਰੂ ਦਾ ਫਲਸਫਾ ਹੀ ਹੈ ਕਿ ਸਰਬੱਤ ਦਾ ਭਲਾ। ਸੋ ਮੈਨੂੰ ਲੱਗਦਾ ਇਹ ਇਸ ਫਿਲਮ ਦੀ ਵੀ ਮੇਰੀ ਜ਼ਿੰਦਗੀ 'ਚ ਉਨੀ ਮਹੱਤਤਾ ਹੈ ਜਿੰਨੀ ਮੇਰੀ ਅਸਲ ਜ਼ਿੰਦਗੀ 'ਚ ਅਰਦਾਸ ਦੀ ਮਹੱਤਤਾ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੇਸਨ ਸਾਡੇ ਨਾਲ ਗੁਰਪ੍ਰੀਤ ਸਿੰਘ ਘੁੱਗੀ, ਜੋ ਕਿ ਅ, ਅਰਦਾਸ ਸਰਬੱਤ ਦਾ ਭਲਾ ਅੱਜ ਮੂਵੀ ਦਾ ਟੀਜ਼ਰ ਲਾਂਚ ਕੀਤਾ ਗਿਆ ਹੈ ਔਰ ਇਸ ਟੀਜ਼ਰ ਲਾਂਚ ਦੇ ਉੱਤੇ ਪਹੁੰਚੇ ਸੀ। ਸਿੱਧੇ ਤੌਰ ਦੇ ਉੱਤੇ ਦੱਸਦੇ ਹੋਏ ਨਜ਼ਰ ਆਏ ਨੇ ਕਿ ਕਿਸ ਤਰੀਕੇ ਦੇ ਨਾਲ ਇੱਕ ਸੂਤਰਧਾਰ ਦਾ ਕਿਰਦਾਰ ਨਿਭਾਉਣਾ ਜਿਹੜਾ ਹੈ ਕਾਫੀ ਅ, ਜਿਹੜਾ ਕਹਿ ਸਕਦੇ ਹਾਂ ਜਿੱਥੇ ਇੱਕ ਪਾਸੇ ਡਿਫਿਕਲਟ ਹੁੰਦਾ, ਔਖਾ ਹੁੰਦਾ, ਉੱਥੇ ਦੂਜੇ ਪਾਸੇ ਸੂਤਰਧਾਰ ਦੀ ਕਿੰਨੀ ਜ਼ਰੂਰਤ ਹੁੰਦੀ ਹੈ ਔਰ ਅਰਦਾਸ ਦੀ ਅਹਿਮੀਅਤ ਜਿਹੜੀ ਦੱਸੀ ਹੈ। ਕੈਮਰਾ ਪਰਸਨ ਰਵਿੰਦਰ ਕੁਮਾਰ ਦੇ ਨਾਲ ਸਾਈ ਨਰੂਲਾ, Living India News, Chandigarh.